ਦੀ ਬੁਖਲਾਹਟ ਹੈ, ਬਿੱਟੂ ਚੁਣਾਵ ਹਾਰ ਚੁੱਕਿਆ ਹੈ, ਬਿੱਟੂ ਚੌਥੇ ਨੰਬਰ ਤੇ ਹੈ। ਭਾਜਪਾ ਇਹ ਸੋਚ ਰਹੀ ਹੈ ਕਿ ਬਿੱਟੂ ਦੀ ਟਿਕਟ ਬਦਲ ਦਿੱਤੀ ਜਾਵੇ। ਇਹ ਵਿਚਾਰ ਵੀ ਭਾਜਪਾ ਨੇ ਕੀਤਾ। ਭਾਜਪਾ ਇਹ ਕਹਿ ਰਹੀ ਹੈ, ਭਾਜਪਾ ਦੇ ਕਾਰਿਆਕਰਤਾ ਮੈਨੂੰ ਟੈਲੀਫੋਨ ਕਰ ਰਹੇ ਹੈ ਕਿ ਇਹ ਜਿਹੜਾ ਕਾਂਗਰਸ ਦਾ ਨਕਾਰਿਆ ਵਿਅਕਤੀ, ਜਿਹਨੇ ਕਾਂਗਰਸੀਆਂ ਦੇ ਟੈਲੀਫੋਨ ਨਹੀਂ ਚੱਕੇ 10 ਸਾਲ, ਇਹ ਸਾਡੇ ਕਿੱਥੋਂ ਚੱਕੇਗਾ? ਭਾਜਪਾ ਨਾਰਾਜ਼ ਹੈ। ਭਾਜਪਾ ਨੇ ਆਪਦੀ ਹਾਈ ਕਮਾਂਡ ਨੂੰ ਕਿਹਾ ਹੈ, ਸੰਗਠਨ ਮੰਤਰੀ ਨੂੰ ਕਿਹਾ ਹੈ ਔਰ ਇੱਕ ਵਾਰੀ ਇਹਦੇ ਤੇ ਵਿਚਾਰ ਵੀ ਚੱਲ ਰਿਹਾ ਹੈ ਕਿ ਕਿਉਂ ਨਾ ਬਿੱਟੂ ਦੀ ਟਿਕਟ ਬਦਲ ਦਿੱਤੀ ਜਾਵੇ। ਬਿੱਟੂ 10 ਸਾਲ ਇੱਥੋਂ ਜਿੱਤਿਆ, ਕਿੰਨੇ ਦਿਨ ਇਹ 10 ਦਿਨ, 10 ਦਿਨ ਵੀ ਕਿੰਨੇ ਦਿਨ ਲੁਧਿਆਣੇ ਰੁਕੇ?
ਸਰ, ਇਹੀ ਚੀਜ਼ ਸ਼੍ਰੋਮਣੀ ਅਕਾਲੀ ਦਲ ਵੀ ਕਹਿ ਰਹੀ ਹੈ।
ਔਰ ਬਿੱਟੂ ਨੂੰ ਕਦੇ ਕਿਸੇ ਨੇ ਵੇਖਿਆ ਹੀ ਨਹੀਂ। Bittu is like a ghost. ਮੈਂ ਪਹਿਲਾਂ ਵੀ ਕਹਿ ਚੁੱਕਿਆ, ਜਿਹਦਾ ਨਾਮ ਲੋਕਾਂ ਨੇ ਸੁਣਿਆ ਲੇਕਿਨ ਉਹਨੂੰ ਦੇਖਿਆ ਨਹੀਂ ਹੈ। ਕਿਸੇ ਵਿਅਕਤੀ ਦਾ ਬਿੱਟੂ ਨੇ ਟੈਲੀਫੋਨ ਨਹੀਂ ਚੱਕਿਆ। ਔਰ ਬਿੱਟੂ ਅਨੰਦਪੁਰ ਸਾਹਿਬ ਤੋਂ ਖੁਦ ਮੈਂਬਰ ਆਫ ਪਾਰਲੀਮੈਂਟ ਲੜ ਕੇ ਆਇਆ ਹੈ, ਪੀਓ ਹੈ, ਭਗੌੜਾ ਹੈ, ਫਿਰ ਜਲਾਲਾਬਾਦ ਤੋਂ ਚੁਣਾਵ ਲੜਿਆ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਗੁਜਰਾਤ ਛੱਡ ਕੇ ਬਨਾਰਸ ਤੋਂ ਚੁਣਾਵ ਲੜ ਰਹੇ ਹੈ। ਰਾਜਾ ਵੜਿੰਗ ਪਾਕਿਸਤਾਨ ਤੋਂ ਚੁਣਾਵ ਨਹੀਂ ਲੜ ਰਿਹਾ, ਪਾਕਿਸਤਾਨ ਤੋਂ ਨਹੀਂ ਆਇਆ। ਮੈਂ ਹਿੰਦੁਸਤਾਨੀ ਹੈ, ਪੰਜਾਬ ਮੇਰਾ ਹੈ, ਮੈਂ ਕਾਂਗਰਸ ਦਾ ਪ੍ਰਧਾਨ ਹੈ। ਰਾਜਾ ਵੜਿੰਗ ਕਿਤੋਂ ਵੀ ਚੁਣਾਵ ਲੜ ਸਕਦਾ ਹੈ ਔਰ ਰਾਜੇ ਵੜਿੰਗ ਨੇ ਲੋਕਾਂ ਨੂੰ ਸਬੂਤ ਦਿੱਤਾ ਕਿ ਮੈਂ ਉਹਨਾਂ ਦੇ ਨਾਲ ਖੜਦਾ। ਇਸ ਵਾਰੀ ਮੈਂ ਤੀਜੀ ਵਾਰੀ ਜਿੱਤਿਆ ਇਸ ਕਰਕੇ।
ਸਰ,
ਸਰ, ਅੰਮ੍ਰਿਤਾ ਵੜਿੰਗ ਨੇ ਕਿਹਾ ਹੈ ਕਿ ਮੈਂ ਅਗਰ ਜਿੱਤ ਗਏ ਰਾਜਾ ਵੜਿੰਗ ਜੀ ਤੇ ਅਸੀਂ ਲੁਧਿਆਣੇ ਦੇ ਨਿਵਾਸ ਬਣਾ ਲਾਂਗੇ, ਇੱਥੇ ਹੀ ਰਹਾਂਗੇ।
ਹਾਂ, ਤੇ ਇਹਦੇ 'ਚ ਕੋਈ ਸ਼ੱਕ ਹੈ? ਰਹਿਣਾ ਹੀ ਹੈ। ਜਿੱਥੇ ਦੇ ਅਸੀਂ ਮੈਂਬਰ ਆਫ ਪਾਰਲੀਮੈਂਟ ਬਣਾਂਗੇ, ਉੱਥੇ ਕਿਉਂ ਨਹੀਂ ਰੁਕਾਂਗੇ? ਮੇਰੀ ਗੱਲ ਯਾਦ ਰੱਖਿਓ, ਇਲੈਕਸ਼ਨਾਂ ਤੋਂ ਪਹਿਲਾਂ ਬਹੁਤ ਸਾਰੇ ਲੋਕ ਵੱਡੀਆਂ ਵੱਡੀਆਂ ਗੱਲਾਂ ਕਰਦੇ। ਮੈਂ ਇਹ ਆਰਾਮ ਨਾਲ ਤੁਹਾਨੂੰ 1 ਤਰੀਕ ਤੋਂ ਬਾਅਦ ਪਤਾ ਲੱਗੇਗਾ। ਤੁਸੀਂ ਇਹ ਕਹੋਗੇ ਕਿ ਲੋਕਲ ਲੀਡਰਸ ਨਹੀਂ ਇੰਨੇ ਆ ਸਕਦੇ ਜਿੰਨਾ ਰਾਜਾ ਵੜਿੰਗ ਕਦੇ ਰਿਕਸ਼ੇ ਵਾਲੇ ਕੋਲੇ ਬੈਠਾ ਹੁੰਦਾ, ਕਦੇ ਆਟੋ ਵਾਲੇ ਕੋਲੇ ਬੈਠਾ ਹੁੰਦਾ, ਕਦੇ ਪਕੌੜਿਆਂ ਵਾਲੇ ਕੋਲੇ ਬੈਠਾ ਹੁੰਦਾ, ਕਦੇ ਇੰਡਸਟਰੀ ਵਾਲੇ ਕੋਲੇ ਬੈਠਾ ਹੁੰਦਾ। ਮੈਨੂੰ ਪਤਾ ਹੈ ਜਿਸ ਪ੍ਰਕਾਰ ਦਾ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਹੈ ਕਿ ਰਾਜਾ ਵੜਿੰਗ ਇਹਨਾਂ ਨਾਲ ਦਗਾ ਕਰ ਸਕਦਾ ਹੈ। ਰਾਜਾ ਵੜਿੰਗ ਨੇ ਹਜੇ 40 ਸਾਲ ਹੋਰ ਪੰਜਾਬ ਦੀ ਰਾਜਨੀਤੀ ਕਰਨੀ ਹੈ।
ਵੜਿੰਗ ਸਾਹਿਬ, ਵਿਰੋਧ ਹੋਣ ਲੱਗਾ ਜਿਹੜਾ ਹੁਣ ਇਹ ਕਿਸਾਨ ਜਿਹੜੇ ਅੱਜ ਉਹਨਾਂ ਨੇ ਕਿਹਾ, ਚੈਲੰਜ ਕੀਤਾ ਕਿ 4 ਵਜੇ ਵਿਰੋਧ ਦਾ ਟਾਈਮ ਰੱਖਿਆ ਉਹਨਾਂ ਨੇ ਬਿੱਟੂ ਦਾ।
ਸਰ, ਸ਼੍ਰੋਮਣੀ ਅਕਾਲੀ ਦਲ
ਚਲੋ ਜੀ, ਮੈਂ ਇੱਕ ਇਹ ਸਿਟੀਜ਼ਨ ਹੋਣ ਦੇ ਨਾਤੇ ਮੈਂ ਪੀਸ ਪਸੰਦ ਵਿਅਕਤੀ ਹਾਂ। ਮੈਂ ਦੋਨਾਂ ਧਿਰਾਂ ਨੂੰ ਕਵਾਂਗਾ, ਬਿੱਟੂ ਨੂੰ ਵੀ ਕਵਾਂਗਾ ਕਿ don't challenge anybody, ਕਿਸੇ ਨੂੰ ਵੰਗਾਰਨਾ ਨਹੀਂ ਚਾਹੀਦਾ। ਔਰ ਬੀਇੰਗ ਏ ਪੋਲੀਟੀਸ਼ੀਅਨ ਹੋ ਸਕਦਾ ਹੈ ਹੁਣ ਕੱਲ੍ਹ ਨੂੰ ਮੇਰਾ ਕੋਈ ਮੇਰੇ ਸਾਹਮਣੇ ਅੰਦੋਲਨ ਕਰੇ, ਮੇਰੀ ਗੱਡੀ ਦੇ ਸਾਹਮਣੇ ਆ ਜਾਏ, ਇਹਦਾ ਮਤਲਬ ਇਹ ਨਹੀਂ ਹੈ ਮੈਂ ਉਹਨੂੰ ਕੁਚਲ ਕੇ ਲੰਘ ਜਾ। ਮੈਂ ਉਹਨੂੰ ਸੁਣਾਂ, ਮੈਂ ਉਹਨੂੰ ਪਿਆਰ ਨਾਲ ਸਮਝਾਵਾਂ, ਨਹੀਂ ਵੀ ਸਮਝੇਗਾ ਤਾਂ ਮੈਂ ਉਹਦੀ ਗੱਲ ਸੁਣ ਕੇ ਚਲਾ ਜਾਵਾਂ। ਮੈਨੂੰ ਰਿਐਕਟ ਕਰਨ ਦੀ ਲੋੜ ਨਹੀਂ ਹੈ। ਬਿੱਟੂ ਦੀ ਬੁਖਲਾਹਟ ਹੈ, ਬਿੱਟੂ ਚੁਣਾਵ ਹਾਰ ਚੁੱਕਿਆ ਹੈ, ਬਿੱਟੂ ਚੌਥੇ ਨੰਬਰ ਤੇ ਹੈ। ਭਾਜਪਾ ਇਹ ਸੋਚ ਰਹੀ ਹੈ ਕਿ ਬਿੱਟੂ ਦੀ ਟਿਕਟ ਬਦਲ ਦਿੱਤੀ ਜਾਵੇ। ਇਹ ਵਿਚਾਰ ਵੀ ਭਾਜਪਾ ਨੇ ਕੀਤਾ। ਭਾਜਪਾ ਇਹ ਕਹਿ ਰਹੀ ਹੈ, ਭਾਜਪਾ ਦੇ ਕਾਰਿਆਕਰਤਾ ਮੈਨੂੰ ਟੈਲੀਫੋਨ ਕਰ ਰਹੇ ਹੈ ਕਿ ਇਹ ਜਿਹੜਾ ਕਾਂਗਰਸ ਦਾ ਨਕਾਰਿਆ ਵਿਅਕਤੀ, ਜਿਹਨੇ ਕਾਂਗਰਸੀਆਂ ਦੇ ਟੈਲੀਫੋਨ ਨਹੀਂ ਚੱਕੇ 10 ਸਾਲ, ਇਹ ਸਾਡੇ ਕਿੱਥੋਂ ਚੱਕੇਗਾ? ਭਾਜਪਾ ਨਾਰਾਜ਼ ਹੈ। ਭਾਜਪਾ ਨੇ ਆਪਦੀ ਹਾਈ ਕਮਾਂਡ ਨੂੰ ਕਿਹਾ ਹੈ, ਸੰਗਠਨ ਮੰਤਰੀ ਨੂੰ ਕਿਹਾ ਹੈ ਔਰ ਇੱਕ ਵਾਰੀ ਇਹਦੇ ਤੇ ਵਿਚਾਰ ਵੀ ਚੱਲ ਰਿਹਾ ਹੈ ਕਿ ਕਿਉਂ ਨਾ ਬਿੱਟੂ ਦੀ ਟਿਕਟ ਬਦਲ ਦਿੱਤੀ ਜਾਵੇ।
ਸਰ, ਇਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਹੈਗੇ ਨੇ, ਕੈਂਡੀਡੇਟ ਹੈਗੇ ਨੇ, ਉਹਨਾਂ ਦਾ ਕਹਿਣਾ ਵਾ ਕਿ ਰਾਜਾ ਵੜਿੰਗ ਔਰ ਬਿੱਟੂ ਦੋਨੋਂ ਭਗੌੜੇ ਨੇ, ਇੱਕ ਪਾਰਟੀ ਛੱਡ ਕੇ ਆਇਆ ਵਾ, ਇੱਕ ਆਪਣਾ ਸ਼ਹਿਰ ਛੱਡ ਕੇ ਆਇਆ ਵਾ।
ਅੱਛਾ, ਇਹਦਾ ਮਤਲਬ ਤਾਂ ਸੁਖਬੀਰ ਸਿੰਘ ਬਾਦਲ ਵੀ ਭਗੌੜਾ ਹੈ। ਕਿਲਾ ਰਾਏਪੁਰ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੁਣਾਵ ਲੜੇ ਸੀ ਲੰਬੀ ਦੇ ਹੋ ਕੇ। ਉਹਨਾਂ ਨੂੰ ਪੁੱਛੋ ਫਿਰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਭਗੌੜੇ ਸੀ? ਆਈਦਰ ਇੱਕ ਸਟਾਈਲ ਰੱਖਣਾ ਪਏਗਾ। ਜੇ ਪ੍ਰਕਾਸ਼ ਸਿੰਘ ਬਾਦਲ ਭਗੌੜਾ ਸੀ ਜਾਂ ਸੁਖਬੀਰ ਸਿੰਘ ਬਾਦਲ ਲੰਬੀ ਛੱਡ ਕੇ ਫਿਰੋਜ਼ਪੁਰ ਚੁਣਾਵ ਲੜਿਆ ਸੀ, ਉਹ ਭਗੌੜਾ ਸੀ, ਤਾਂ ਫਿਰ ਰਾਜਾ ਵੀ ਭਗੌੜਾ। ਕਹਿ ਪ੍ਰਕਾਸ਼ ਸਿੰਘ ਬਾਦਲ ਭਗੌੜਾ ਸੀ?
ਫਿਰ ਮੋਦੀ ਵੀ ਤਾਂ ਇਦਾਂ ਦਾ ਹੀ ਆ।
ਚਲੋ, ਧੰਨਵਾਦ।